ਕੀ ਨਾਮ ਹੈ ਸਰ ਹਰਜਿੰਦਰ ਸਿੰਘ ਕਿਵੇਂ ਦਾ ਮਟਰ ਫੋਨ ਲਾਇਆ ਤੁਹਾਡੇ ਮੇਰਾ ਬੇਟਾ ਜੀ ਛੋਟਾ ਕੀ ਨਾਮ ਸੀ ਕਿੰਨੀ ਉਮਰ ਸੀ ਨਮਜੋਤ ਨੂੰ ਨਮਜੋਤ ਦਾ ਨਾਮ ਹੈ 17 ਸਾਲ ਦੀ ਉਮਰ ਹੈ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਿਵੇਂ ਹੋਇਆ ਸਾਨੂੰ ਤਾਂ ਘਰ ਇੱਕ ਗਏ ਸੀ ਘੁੰਮਣ ਜਲੇ ਮੈਂ ਬੱਚੇ ਆਪਣੇ ਦੋਸਤਾਂ ਨਾਲ ਪਿੰਡਾਂ ਨਾਲ ਕਹਿ ਕੇ ਚਲਾ ਗਿਆ ਤੇ ਦੋ ਤਿੰਨ ਦਿਨ ਤੋਂ ਘਰ ਆਇਆ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟੇ ਕੋਈ ਯਾਰ ਦੋਸਤ ਨੇ ਦੱਸਿਆ ਤੇ ਇਹ ਆਪਣਾ ਕਿਹਾ ਕਿ ਉਹ ਘੁੰਮਣ ਗਿਆ ਹੋਇਆ ਹੈ ਇਹ ਤਾਂ ਘੁੰਮਣ ਨਹੀਂ ਉਹਨੇ ਹਾਸਾ ਹੋ ਗਿਆ تے اسی چل پانچ دور گئی کافی سنورے ریلوے سٹیشن تو پتہ لگ گیا کہ ਥੋੜਾ ਮੁੰਡਾ ਲੈਣੇ ਤੇ ਪਾਏ ਗਏ ਕਿਥੇ ایسی ਕਮਨ ਗਿਆ ਕਿਥੇ ਗਿਆ کیا ਕੀ ਗਿਆ ਸੀ ਮੈਂ ਅੰਬਰ ਸਰ ਕੋਲ ਮੁਮ ਚੱਲਣਾ ਨੇ ਜਾ ਰਿਹਾ ਦੋਸਤਾਂ ਆ ਜਿਗੜੇ ਯਾਰ ਦੋਸਤ ਵੀ ਲੈਣ ਆਪਣੀ ਨਾਲ ਹੀ ਪੜਦੇ ਜੀ ਕਿ ਤੇ ਨਾਲ ਯਾਰ ਦੋਸਤੋ ਜਨਮ ਦਿਨ ਮਨਾਇਆ 24 ਜਨਮ ਦਿਨ ਸੀ ਉਹਦਾ ਇਕੱਠੇ 24 ਜਨਮ ਮਨਾਇਆ ਇਕੱਠੇ ਰਹੇ ਹੈ ਸੇਰੇ اور ਮੁੰਡਾ ਕਹਿੰਦਾ ਮੇਰਾ ਰਾਜੂ ਚੱਲਣਾ ਪਤਨ ਮੁਮ ਚੱਲਣਾ ਹੈ ਜਨਮ ਦਿਨ ਕਿੱਥੇ ਸੀ ਯਾਰ ਦੋਸਤ ਨੇ ਆਪਣੇ ਮੇਰੇ ਆਪਣੇ ਮੁੰਡੇ ਨੇ ਨਜ਼ੂਰ ਤੇ ਤੇ ਫਿਰ ਹਮ ਕੀ ਕਹਿਣਾ ਚਾਹਦੇ ਕਿਹੜੇ ਕਿਹੜੇ ਬੰਦੇ ਆ ਫਿਰ ਤੁਹਾਨੂੰ ਪਛਾਣ ਪਾਉਣ ਕਿ ਜੀ ਹਾਂਜੀ ਇੱਕ ਮੁੰਡਾ ਨੇ ਫੜਿਆ ਵੀ ਸੀ ਰੇਪੂਸ ਵਾਲੇ ਨੇ ਉਹਨੇ ਸਾਰਾ ਬਾਹਰ ਤੇ ਦੱਸੀ ਹੈ ਕਿ ਐਵੇਂ ਮੁੰਡੇ ਨੇ ਸੂਰੇ ਮਾਰੇ ਅਸੀਂ ਦੋਨਾਂ ਨੇ ਲੈਣ ਦੇ ਪਾਏ ਉਹਨੂੰ ਕਿ ਮਾਂ ਉਹਦੀ ਲੱਤਾ ਹੋੜੀਆਂ ਪਰ ਪੁਲਿਸ ਵਾਲੇ ਇਹ ਛੱਡਤਾ ਕਹਿੰਦੇ ਉਹ ਨਾਮ ਵਾਲਾ ਹੈ ਆਪਾਂ ਉਹਨੂੰ ਕੋਡ ਚ ਗਵਾ ਬਣਾਵਾਂਗੇ ਨਹੀਂ ਯਾਰ ਤੁਸੀਂ ਨਹੀਂ ਮਾਰੇ ਉਹਦੇ ਯਾਰ ਦੋਸਤ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਿ ਕੀ ਹੈ ਕਿਉਂ ਮਾਰੇ ਗਏ ਨਸ਼ੇ ਦੇ ਕਰਦੇ ਸੀ ਜਾਂ ਕੀ ਕਾਰਨ ਕੀ ਸੀ ਕਿ ਮਾਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹਦਾ ਮੋਬਾਈਲ ਸੀ 45000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕੀ ਇਨਸਾਫ ਜੰਦੇ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਆ ਸੀ ਕਿ ਤੂੰ ਕਿਸੇ ਬੋਲਿਆ ਮੈਂ ਤੈਨੂੰ ਮਾਰ ਦਾਂਗਾ ਕੀ ਇਨਸਾਫ ਮਾਦੇ ਇੱਕ ਮੇਰੇ ਬੱਚੇ ਨੂੰ ਬੱਸ ਪਤਾ ਲੱਗਿਆ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਹੀ ਮਿਲ ਜਾ ਉਹ ਤਾਂ ਮੈਨੂੰ ਕੁਝ ਨਹੀਂ ਚਾਹੀਦਾ ਅਕਸਰ ਦੱਸੋ ਜਿਹੜਾ ਇੱਕ ਡੈਡ ਬੋਡੀ ਮਿਲੀ ਸੀ ਰਾਜਪੁਰੇ ਤੋਂ ਕੀ ਕੇਸ ਕੀ ਐਕਿਮੈਟ ਕੀ ਹੈ ਇਹ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਜੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 299 ਤੇ ਇੱਕ ਡੈਡਵੜੀ ਪਈ ਹੈ ਜਿਸ ਤੇ ਸਾਡਾ ਏਐਸ ਸੁਪਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮ੍ਰਿਤਕ ਦੀ ਉਹਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜੀ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਲਈ ਕਾਹੇ ਪ੍ਰਾਲੀ ਕਿਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਉਹਦੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰ ਜਣਾ ਹਰਦੁਆਰ ਸੈਟ ਦੇ ਅ ਉਸ ਤੋਂ ਬਾਅਦ ਉਹਨੇ ਉਨੇ ਘਰ ਦੇ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੈਰ ਕੀਤੀ ਜੋ ਦਰਾਨੇ ਤਫਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਤ ਨਾਲ ਇਹਨੂੰ ਉਸਨੇ ਡੇਰੀਵੇਟ ਟ੍ਰੈਕ ਤੇ ਜਾ ਕੇ ਇਹਦਾ ਮਾਰਕ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜਾ ਮੋਬਾਈਲ ਫੋਨ ਖੋਇਆ ਗਿਆ ਸੀ ਉਹ ਬਰਾਮਦ ਹੋ ਗਿਆ ਦੋਸ਼ੀ ਸੀ ਗ੍ਰਫਤਾਰ ਕਰ ਲਿਆ ਤੇ ਜੋ ਜੋ ਵੀ ਨਾਇਲ ਹੈ ਤੇ ਜਿਸ ਨੂੰ ਅੱਜ ਜੋ ਵੀ ਨਾਇ ਜਸਟਿਸ ਕੋਰਟ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਆ ਗਈ ਫੋਨ ਕੀ ਰਸੀਦ ਨੇ ਦੋਸ਼ੀ ਸੀ ਕਿੰਗਨੀ ਉਮਰਾਂ ਨੇ ਇਹਨਾਂ ਦੀ ਆ ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ ਫੋਨ ਖੜਸੀ ਨਾਲ ਕੋਈ ਜਿਹੜਾ ਫੋਨ ਦੀ ਕੋਸ਼ਿਸ਼ ਕੀਤੀਆਂ ਨੇ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨਹੀਂ ਵਾਰਸ ਦਿੱਤੀ ਹੈ ਕਿਨੇ ਨਾਲ ਇਹਨਾਂ ਹੋਰ ਸਾਥੀ ਵੀ ਸੀ ਦੇ ਤੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮੇਰੇ ਤੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬਾਡੀ ਨੂੰ ਉਹਦੇ ਤੇ ਟਰੈਕਟਰ ਖਾਦ ਇਹਨੇ ਉਹਨੇ ਬਾਤਾਂ ਦਿੰਨਾ ਬੱਚਾ ਕਿ ਤੁਹਾਨੂੰ ਨਾ ਕਿਸੇ ਕਿਸੇ ਹੋਰ ਟੀਮ ਨਾਲ ਕਿਸੇ ਨਾਲ ਜੁੜਿਆ ਹੋ ਸਕਦਾ ਹੈ ਕਿ ਇਹਨੀ ਵੱਡੀ ਬਾਤਾਂ ਦਿੰਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਥੀ ਰਹਿਣਾ ਇਹ ਜੇ ਕੋਈ ਪਹਿਲਾਂ ਕੋਈ ਮਾਮਲਾ ਕਰ ਚੁਕਾ ਹੋਣੀ ਹੈ ਕੋਈ ਪਹਿਲਾਂ ਕੋਈ ਨਛੇ ਦਾ ਦੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕਦਮੇ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਕਿ ਕਿਹੜੇ-ਕਿਹੜੇ ਮੁਕਦਮੇ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਤੀ ਦਿਮਾਗ ਨਾਲ ਤਨੀ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਵੀਰ ਨੂੰ ਸੀਗਰ ਕੋਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸ਼ਟਾਈਪ ਚਿਹਾਵੇਂ ਕਿਤੇ ਸਕੂਲ ਨੂੰ ਵਿੱਚ ਪੜਦੇ ਸੀ ਜਾਂ ਕਿਸੇ ਅੱਗੇ ਯਾਰ ਤੋਂ ਯਾਰ ਤੋਂ ਸੁਣੋ ਮਿਲੇ ਸੀਗੇ ਇਹ ਅਸਲ ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਮਗਦਮੇ ਵਿੱਚ ਪੇਸ਼ੀ ਸੀ ਦੀ ਕੋਰਟ ਚ ਉਹ ਪੇਸ਼ ਬੁਕਤ ਰਾਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਬuktਨ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ ਉਸ ਤੋਂ ਪਹਿਲਾਂ ਹੀ ਕਾਫੀ ਪਰਚਾ ਦਰਜ ਨਹੀਂ ਕਿਉਂ ਪੇਸ਼ੀ ਦੇ ਕਰ ਪੇਸ਼ੀ ਦਾ ਮਾਲ ਕੋਈ ਪਰਚਾ ਹੋ ਹਾਂ ਇਸ ਵਾਰ ਇਹ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿੱਦਾਂ ਦੀ ਰਿਮਾਂਡ ਦਿੱਤਾ ਜਾ ਰਹੀ ਕਿੱਥੇ ਲੈਣ ਨੂੰ ਕਿੱਥੇ ਜਾ ਰਹੀ ਨਹੀਂ ਜੁਵਿਨਾਈਲ ਹੈ ਇਹਨੂੰ ਮੰਨ ਜੋ ਦਲਦ ਵਿੱਚ ਪੇਸ਼ ਕਰਕੇ ਇਹਦਾ ਅਗਲਾ ਕੰਮ ਹਾਸਲ ਕੀਤਾ ਜਾਊਗਾ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ